ਇਹ ਤਸਵੀਰਾਂ ਨੇ Haryana ਵਿਧਾਨ ਸਭਾ ਵਿੱਚ ਚੱਲ ਰਹੇ ਇਜਲਾਸ ਦੀਆਂ। ਇਜਲਾਸ ਦੇ ਪਹਿਲੇ ਦਿਨ ਹੀ ਸਾਹਮਣੇ ਰੱਖ ਦਿੱਤਾ ਗਿਆ ਵੱਖਰੀ ਕਮੇਟੀ ਬਣਾਉਣ ਲਈ ਬਿੱਲ, ਤੇ ਕਾਫੀ ਬਹਿਸ ਤੇ ਬੀਜੇਪੀ ਦੇ ਵਾਕਆਊਟ ਤੋਂ ਬਾਅਦ ਇਹ ਬਿੱਲ ਪਾਸ ਵੀ ਹੋ ਗਿਆ। ਜੇਕਰ ਇਹ ਮੋਹਰ ਲੱਗ ਜਾਂਦੀ ਹੈ ਤਾਂ ਬਿੱਲ ਕਾਨੂੰਨ ਦਾ ਰੂਪ ਅਖਤਿਆਰ ਕਰ ਲਵੇਗਾ। Haryana ਦੀ ਵੱਖਰੀ ਕਮੇਟੀ 'ਚ ਇਕਤਾਲੀ ਮੈਂਬਰ ਹੋਣਗੇ। Haryana ਦੀ ਵੱਖਰੀ ਸਿੱਖ ਕਮੇਟੀ ਦਾ ਬਿੱਲ ਵਿਧਾਨ ਸਭਾ 'ਚ ਪਾਸ ਹੋਣ ਤੋਂ ਬਾਅਦ Haryana ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਖੁਸ਼ੀ ਵਿਖਾਉਂਦੇ ਹੋਏ ਕਮੇਟੀ ਬਾਰੇ ਹੋਰ ਵੀ ਜਾਣਕਾਰੀ ਦਿੱਤੀ।
हमने कहा था मैनिफेस्टो में हम प्रयास करेंगे और प्रयास हमारा जारी रहा और उसके आज जो है कानून में तब्दील कर दिया गया और इनको उनका अधिकार दिया गया। इस बात के लिए मैं सारे Haryana के सिख भाइयों को हार्दिक बधाई देता हूं। क्यों उसमें उनका संघर्ष तो रहा, निरंतर वो संघर्ष करते रहे, जिसकी वजह से आज ये Haryana विधानसभा ने इसको एक्ट बनाया है।
ਇਸ ਵੱਖਰੀ ਗੁਰਦੁਆਰਾ ਕਮੇਟੀ ਬਣਾਉਣ ਵਿੱਚ ਕਾਂਗਰਸ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ। ਉਹਨਾਂ ਦੀ ਇਸੇ ਕੋਸ਼ਿਸ਼ ਕਾਰਨ ਅਕਾਲੀ ਦਲ ਤੇ ਬੀਜੇਪੀ ਉਹਨਾਂ ਤੇ ਇਲਜ਼ਾਮ ਲਗਾ ਰਹੇ ਨੇ।
ਅਜੇ ਕੋਈ ਨਹੀਂ ਬਣੀ ਜੀ, ਉਹ ਕਾਗਜ਼ਾਂ 'ਚ ਬਣੀ ਹੈ। ਦੇਖੋ, ਇਹ ਗੈਰ ਕਾਨੂੰਨੀ ਹੈ, ਇਹ ਇੱਕ ਪੋਲੀਟੀਕਲ ਸਟੰਟ ਹੈ ਕਾਂਗਰਸ ਦਾ। ਨਾ ਇਹ ਬਣਨੀ ਹੈ, ਨਾ ਬਣੇਗੀ, ਕਿਉਂਕਿ ਵਿਧਾਨ ਦੇ ਵੀ ਖਿਲਾਫ ਹੈ। ਇਹ ਇੱਕ ਇਲੈਕਸ਼ਨ ਸਟੰਟ ਹੈ, ਕਿਉਂਕਿ ਅਜੇ ਤਾਂ ਇਹ ਬਿੱਲ ਜਿਹੜਾ ਹੈ, ਇਹ ਪ੍ਰੈਜ਼ੀਡੈਂਟ ਕੋਲੇ ਜਾਣਾ ਹੈ, ਗਵਰਨਰ ਕੋਲੇ ਜਾਣਾ ਹੈ, ਤੇ ਕੋਈ ਦਲੀਲ ਨਾਲ ਨਾ ਪ੍ਰੈਜ਼ੀਡੈਂਟ ਸਾਹਿਬ ਦੇ ਸਕਦੇ ਹੈ, ਨਾ ਗਵਰਨਰ ਨੂੰ ਦੇਣਾ ਚਾਹੀਦਾ। ਹਰ ਸਰਕਾਰ ਜਿਹੜੀ ਆਉਂਦੀ ਹੈ, ਇਸ ਕੋਸ਼ਿਸ਼ ਆ ਜਾਂਦੀ ਹੈ, ਜਿਹੜਾ ਕਿ ਸਰਕਾਰਾਂ ਦਾ ਕੰਮ ਨਹੀਂ, ਕਿ ਗੁਰਦੁਆਰਾ ਸਾਹਿਬਾਨ ਤੇ ਉਹਨਾਂ ਦੇ ਏਜੰਟਾਂ ਦਾ ਕਬਜ਼ਾ ਹੋਵੇ। ਮਤਲਬ ਅੰਗਰੇਜ਼ ਨੇ ਵੀ ਕੀਤਾ, ਕਾਂਗਰਸ ਨੇ ਵੀ ਕੀਤਾ, ਮੁਗਲਾਂ ਨੇ ਵੀ ਗੁਰਦੁਆਰਾ ਸਾਹਿਬ ਉਡਾਏ, ਤੁਹਾਨੂੰ ਪਤਾ ਸਾਰੀ ਹਿਸਟਰੀ ਦਾ। ਇਹ ਬਿਲਕੁਲ ਇਹ ਕਾਂਗਰਸ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਹਰਿਆਣੇ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀ ਆਪਣੇ। ਔਰ ਇਹ ਦੇਖੋ, Haryana ਦੀ ਸੰਗਤ ਨੇ ਵੀ ਰਿਜੈਕਟ ਕਰਤਾ।
ਖੈਰ, ਬਿੱਲ ਤਾਂ ਪਾਸ ਹੋ ਗਿਆ ਤੇ ਵੱਖਰੀ ਕਮੇਟੀ ਦੇ ਚੇਅਰਮੈਨ ਬਣ ਗਏ ਨੇ ਐਚ ਐਸ ਚੱਠਾ। ਹੁਣ ਵੇਖਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੇ ਐਸਜੀਪੀਸੀ ਇਸ ਤੇ ਕੀ ਕਦਮ ਉਠਾਉਂਦੀ ਹੈ।